ਠੀਕ ਹੈ।
ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਰੇਟ ਆਊਗਾ, ਠੀਕ ਹੈ, ਬਿਲਕੁਲ ਬਾਈ, ਵੀਡੀਓ ਦੇ ਵਿੱਚ ਤੁਹਾਡਾ ਸਕਰੀਨਸ਼ਾਟ ਦਿਖਾ ਦੇ, ਜਿੰਨਾ ਤੁਸੀਂ ਕਹੋਗੇ ਓਨਾ ਆਪਾਂ ਇਹਨੂੰ ਡਿਸਕਾਊਂਟ ਕਰਕੇ ਦੇ ਦਾਂਗੇ।
ਤਾਂ ਲੈਸ ਹੋ ਜਾਊਗਾ। ਠੀਕ ਹੈ, ਠੀਕ।
ਜਾਲ ਸਮੇਤ ਆ, ਜਾਲ ਜੂਲ ਲੱਗਿਆ ਹਨਾ, ਤੇ ਬੈੱਡ ਇਹਦਾ ਉੱਚਾ ਆ ਗਿਆ, 3.5 ਫੁੱਟ ਬੈੱਡ ਹੋਊਗਾ, ਜਾਲੀ ਲੱਗੀ ਵੀ ਆ।
3.5 ਫੁੱਟ ਬੈੱਡ, ਜਾਲੀ ਲੱਗੀ ਹੋਈ ਹੈ ਵਾਸਤੇ, ਤੂੜੀ ਵਾਲੀ ਤੇ ਵੀ ਕੰਮ ਸਾਰੂਗੀ, ਟੋਪੀ ਦਾ ਰੱਖੇ ਕੱਲੀ।
ਹਾਂ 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 ਬਾਈ, ਟੋਪੀ ਧਰਨੀ ਆ ਉੱਤੇ ਹਨਾ, ਪਿੱਛੇ ਬੰਗੇ ਆ ਗਏ।
ਹਾਂਜੀ ਵੀ ਸਤਿ ਸ਼੍ਰੀ ਅਕਾਲ ਦੋਸਤੋ, ਤੇ ਇਸ ਟਾਈਮ ਆਪਾਂ ਲੈ ਕੇ ਆਏ ਆਂਗੇ ਵੀਡੀਓ ਜਿਹੜੀ ਬਰਨਾਲਾ ਟਰੈਕਟਰ ਮੰਡੀ ਦੀ। ਤੇ ਪਹਿਲਾਂ ਤਾਂ ਗੱਲ ਆਪਾਂ ਕਰਦੇ ਅਮਰੀਕ ਭੈਣੀ ਜੱਸਾ YouTube Facebook channel ਆ ਗਿਆ ਨਾ, ਅਮਰੀਕ ਭੈਣੀ ਜੱਸਾ ਆਪਣੇ ਨਾਲ ਖੜਾ ਗਾ। ਤੇ ਇਹ ਵੀਰ ਨੇ ਟਰੈਕਟਰਾਂ ਦਾ ਸੇਲ ਪਰਚੇਜ ਦਾ ਕੰਮ ਕਰਦਾ। ਕੋਈ ਵੀ ਖੇਤੀਬਾੜੀ ਦਾ ਸੰਦ ਤੁਸੀਂ ਲੈਣਾ, ਵੇਚਣਾ, ਖਰੀਦਣਾ ਤਾਂ ਤੁਸੀਂ ਇਹਦੇ ਨਾਲ ਕੰਟੈਕਟ ਕਰ ਸਕਦੇ ਹੋਗੇ, ਠੀਕ ਹੈ ਨਾ। ਤੇ ਹੁਣ ਟਰੈਕਟਰ ਇਹਨਾਂ ਕੋਲੇ ਖੜੇ ਨੇ, ਆਪਾਂ ਪੁੱਛਦੇ ਵੀ ਕਿਹੜੇ ਕਿਹੜੇ ਟਰੈਕਟਰ ਖੜੇ ਨੇ, ਕੀ ਕੁਛ ਖੜਾ ਇਹਨਾਂ।
ਹੂੰ ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਪਹਿਲਾਂ ਸਤਿ ਸ਼੍ਰੀ ਅਕਾਲ ਬਾਈ।
ਸੋ ਧੰਨਵਾਦ ਬਾਈ ਜਿਹੜੇ ਭਰਾ ਵੀਡੀਓ ਦੇਖੀ ਜਾਂਦੇ ਨੇ। ਤੇ ਆਪਾਂ ਨਵਾਂ ਨਵਾਂ ਕੰਮ ਸ਼ੁਰੂ ਕੀਤਾ, ਖੇਤੀਬਾੜੀ ਸੰਦ ਕੋਈ ਵੀ ਹੋਵੇ ਹਨਾ, ਖਰੀਦਣਾ ਤੇ ਵੇਚਣਾ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋ ਟਰਾਲੀਆਂ ਨੇਗੀਆਂ ਤੇ ਚਾਰ ਟਰੈਕਟਰ ਹੈ।
ਠੀਕ ਹੈ ਜੀ, ਚਾਰ ਟਰੈਕਟਰ ਨੇ।
ਹਾਂ, ਦੋ 735 ਹੈ ਬਾਈ, ਇੱਕ 855 ਹੈ ਤੇ ਇੱਕ ਐਸਰ ਹੈ।
ਟਰੈਕਟਰ ਕਿਹੜੇ ਕਿਹੜੇ ਨੇ? ਠੀਕ ਆ, ਐ ਸਾਰਾ
ਇੱਕ 6400 ਵਾਲਾ ਹੋਰ ਵੀ ਖੜਾ ਗਾ, 95 94 ਮਾਡਲ ਹੈ, ਇੱਕ 98 ਖੜਾ, ਯਾਨੀ ਕਿ 7-8 ਟਰੈਕਟਰ ਹੈਗੇ ਵੀਡੀਓ ਦੇ ਵਿੱਚ।
ਠੀਕ ਆ, ਇੱਕ ਥਾਂ ਠੀਕ ਨਾ ਖੜੇ ਨੇ 7-8 ਨਾਗ।
ਹਾਂ, 98 ਮਾਡਲ ਟਰੈਕਟਰ ਵੀ ਖੜਾ ਹੈਗਾ।
ਠੀਕ ਆ,
ਮੈਂ ਟਰੈਕਟਰ ਦੀ ਸ਼ੁਰੂਆਤ ਕਰਦਾ ਜਿਹੜੀ ਬਾਈ ਕਰਦਾ, ਸਵਰਾਜ 735 ਟਰੈਕਟਰ ਹੈ ਐਫਈ।
ਐਫੀ
ਜੇ ਟਰੈਕਟਰ ਦੀ ਗੱਲ ਕਰੀਏ, 94 ਮਾਡਲ ਆ ਇਹ, ਬਾਡੀ ਲਾਈਨ ਦਾ ਚੰਗਾ, ਇੱਕ ਵਾਰ ਟਰੈਕਟਰ ਲਵੋ ਦਿਖਾ ਦੇ, ਪੂਰਾ ਸਾਫ ਟਰੈਕਟਰ ਹੈ। ਬਾਕੀ ਟਰੈਕਟਰ ਦੀ ਬਈ ਇੰਜਨ ਗੇਅਰ ਦੀ ਫੁੱਲ ਤਸੱਲੀ ਹੈ, ਭਾਵੇਂ ਦੁਪਹਿਰੇ ਬਾਈ ਆਪਦੇ 11 ਹਲ ਪਾ ਕੇ ਹਨਾ, ਬਿਲਕੁਲ ਬਿਲਕੁਲ ਪੂਰੀ ਤਸੱਲੀ ਹੈ।
ਬਾਹ ਕੇ ਲਿਜਾ ਸਕਦਾ ਚੈੱਕ ਕਰਕੇ ਪੂਰਾ ਤਸੱਲੀ ਬਖਸ਼ ਟਰੈਕਟਰ ਆ।
ਤੇ ਟਰੈਕਟਰ ਪੰਜਾਬ ਨੰਬਰ ਹੈ ਵੀਰੇ, ਕਿਰਲੋਸਕਰ ਦੇ ਇੰਜਨ ਦੇ ਵਿੱਚ ਹੈ ਬਿਲਕੁਲ।
ਆ ਮੋਹਰਾਂ ਦਿਖਾ ਦੇ ਆ ਪਈਆਂ ਨੇ, ਕਲੌਸ ਕਰਦੀਆਂ ਇੱਧਰ ਉਹ ਪਈਆਂ ਮਿੱਤਰੋ ਥੱਲੇ ਇੱਧਰਲੀ ਸਾਈਡ ਤੇ।
ਹਾਂ, ਤੇ ਬਾਕੀ ਤੁਹਾਨੂੰ ਮੈਂ ਟਾਇਰ ਦਿਖਾ ਦੇਣਾ, ਇਹਦੇ ਟਾਇਰ ਨੇ ਜਿਹੜੇ ਵੀਰੇ JK ਦੇ ਨੇ, ਠੀਕ ਹੈ। ਬਾਕੀ ਜਿੰਨਾ ਟਰੈਕਟਰ ਸਾਰਾ ਓਰੀਜਨਲ ਹੈਗਾ,
ਰੰਗ ਪੇਂਟ ਜਮਾ ਓਰੀਜਨਲ ਪਿਆ ਟਰੈਕਟਰ ਦਾ, ਪੂਰਾ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈਗਾ।
ਬਿਲਕੁਲ ਬਿਲਕੁਲ ਸਾਫ਼ ਹੈਗਾ ਹਨਾ। ਬਾਕੀ ਜਿੰਨਾ ਸਮਾਨ ਵੀਰੇ ਨਾਲ ਆਉਂਦਾ ਇਹਦੇ, ਕੋਈ ਡੰਡਾ ਜੇ ਨਾਲ ਆਊਗਾ ਤਾਂ ਡੰਡਾ ਮਿਲੂਗਾ, ਜੇ ਡਰਾਵਲ ਨਾਲ ਆਉਂਦੀ ਤਾਂ ਨਾਲ ਡਰਾਵਲ ਮਿਲੂਗੀ, ਠੀਕ ਹੈ।
ਠੀਕ ਹੈ,
ਜਿੰਨਾ ਕੁ ਸਮਾਨ ਨਾਲ ਆਊਗਾ ਹੋਇਆ ਇਹਦੇ, ਉਹ ਨਾਲ ਦੇਵਾਂਗੇ। ਬਾਕੀ ਛਾਤਰੀ ਲੱਗੀ ਵੀ ਹੈ। ਤੇ ਬਾਕੀ ਡਿਮਾਂਡ ਦੀ ਗੱਲ ਕਰੀਏ, ਟਰੈਕਟਰ ਦੀ ਡਿਮਾਂਡ ਆ ਜਿਹੜੀ ਵੀਰੇ ਆਪਾਂ ਰੱਖੀ ਹੈ 1,42,000। ਕੋਈ ਰੇਟ ਸੁਣ ਕੇ ਕੋਈ ਮਾਡਲ ਵੀਰੇ ਇਹ ਹੈਗਾ 94, 42,000 ਡਿਮਾਂਡ ਹੀ ਆ ਵੀਰੇ।
ਮਾਡਲ ਕਿਹੜਾ ਇਹ? 94 ਮਾਡਲ ਆ, 1,42,000 ਡਿਮਾਂਡ ਆ।
ਕੋਈ ਹੈਂਗ ਨਾ ਹੋ ਜੋ ਸੁਣ ਕੇ ਵੀ ਯਾਰ ਇੰਨਾ ਰੇਟ ਜਾਂ ਘੱਟ ਜਾਂ ਵੱਧ ਹਨਾ, ਇਹ ਜਿਵੇਂ ਮੰਡੀ ਦੇ ਰੇਟ ਲਿਖੇ ਹੁੰਦੇ ਨੇ ਟਰੈਕਟਰਾਂ ਦੇ ਮਾਡਲ ਦੇ ਹਿਸਾਬ ਨਾਲ, ਉਵੇਂ ਰੇਟ ਹੈ।
ਠੀਕ ਹੈ, ਹਾਂ ਠੀਕ ਹੈ,
ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਰੇਟ ਆਊਗਾ, ਠੀਕ ਹੈ, ਬਿਲਕੁਲ ਬਾਈ, ਵੀਡੀਓ ਦੇ ਵਿੱਚ ਤੁਹਾਡਾ ਸਕਰੀਨਸ਼ਾਟ ਦਿਖਾ ਦੇ, ਜਿੰਨਾ ਤੁਸੀਂ ਕਹੋਗੇ ਓਨਾ ਆਪਾਂ ਇਹਨੂੰ ਡਿਸਕਾਊਂਟ ਕਰਕੇ ਦੇ ਦਾਂਗੇ।
ਹਾਂ ਤਾਂ ਲੈਸ ਹੋ ਜਾਊਗਾ। ਠੀਕ ਹੈ, ਠੀਕ ਹੈ, ਟਰੈਕਟਰ ਦਾ
ਆਪਾਂ ਇੱਕ ਵਾਰ ਹਾਂ ਨਾ ਕਮਾਉਣਾ ਬਈ, ਐ ਨਹੀਂ ਹੈਗਾ ਆਪਾਂ ਯਾਰ ਇਹ ਚੋਂ 20 ਕਮਾ ਲਿਆ ਜਾਂ 10 ਕਮਾ ਲਿਆ, ਉਹ ਕੰਮ ਨਹੀਂ, ਠੀਕ ਹੈ।
ਠੀਕ ਆ। ਲੈ ਮਿੱਤਰੋ, ਪੂਰਾ ਸਾਫ਼ ਕੰਡੀਸ਼ਨ ਦਾ ਟਰੈਕਟਰ ਆ, ਜਮਾ ਓਕੇ, ਬਾਹ ਕੇ ਕਹਦੀਏ ਹਾਲ ਤਵੀਆਂ ਨਾਲ ਤੁਸੀਂ ਟਰੈਕਟਰ ਜਿਹੜਾ ਲਿਜਾ ਸਕਦੇ ਹੋ। ਤੇ ਇਧਰ ਠੀਕ ਹੈ ਜੀ, ਤੇ ਇਧਰ ਟਰਾਲੀਆਂ ਖੜੀਆਂ ਨੇ ਜਾਲੀ ਵਾਲੀ।
ਬਿਲਕੁਲ ਆਪਾਂ ਯਾਰ ਪਰਿਵਾਰ ਵੱਡਾ ਕਰਨਾ ਬਾਈ, ਠੀਕ ਹੈ। ਇਹ ਆਹ ਟਰਾਲੀ ਦਿਖਾਉਣਾ ਵੀਰੇ, ਆਪਣੇ ਕੋਲੇ ਹੈਗੀ ਲਿਫਟ ਵਾਲੀ ਆ, ਸਿੰਗਲ ਟਾਇਰ ਦੇ ਵਿੱਚ ਆ, 11 6 ਹੈ, ਠੀਕ ਹੈ।
ਠੀਕ ਹੈ, 11 ਸੇ, ਠੀਕ, ਪੂਰੀ ਹੈ, ਪੁਰਾਣੇ ਲੋਹੇ ਦੀ ਬਣੀ ਹੋਈ ਆ।
ਹੈਵੀ ਡਿਊਟੀ ਆ ਬਈ ਇਹ ਪੂਰੀ, ਮੰਨ ਵੀ ਸਾਈ ਤੇ ਬਣੀ ਵੀ ਹੈ ਇਹ ਟਰਾਲੀ, ਠੀਕ ਹੈ।
ਠੀਕ ਹੈ,
ਤੇ ਬੈੱਡ ਮਿਲ ਜੂ ਵੀਰੇ ਨਾਲ।
ਆ ਬੈੱਡ ਵੀ ਨਾਲ ਆ, ਜਾਲੀ ਵੀ।
ਹਾਂ ਹਾਂ, ਡਾਲਾ ਵੀਰੇ ਦਾ ਖੁੱਲਦਾਗਾ ਤੇ ਹਾਂ ਜਾਲ ਸਮੇਤ ਹੈ।
ਲੈ ਵੀ ਮਿੱਤਰੋ, ਡਾਲਾ ਵੀ ਖੁੱਲਦਾ ਸਾਰਾ ਕੁਝ। ਲੈਫਟ ਵਾਲੀ ਟਰਾਲੀ ਆ।
ਜਾਲ ਦਿਖਾ ਦੇ, ਜਾਲ ਵੀ ਇਹ ਨਵਾਂ ਬਣਿਆ ਪਿਆ, ਇਸ ਸਾਲ ਹੀ ਨਵਾਂ ਬਣਿਆਗਾ।
ਠੀਕ ਹੈ।
ਤੇ ਇਹਦੀ ਡਿਮਾਂਡ ਹੈ ਜਿਹੜੀ ਵੀਰੇ ਰੱਖੀ ਆ ਆਪਾਂ 1,35,000, ਠੀਕ ਹੈ।
35,000 ਰੁਪਏ ਦੀ। ਇਹ ਵੀ ਲੈਸ ਹੋ ਜੂ ਮੌਕੇ ਤੇ ਡਿਸਕਾਊਂਟ।
ਹੋ ਜੂ ਵੀਰੇ, ਹੋ ਜੂ। ਬਾਕੀ ਟਾਇਰ ਦਿਖਾ ਦੇ ਹਨਾ, 12-20 ਵਾਲੇ ਦੇ ਟਾਇਰ ਨੇਗੇ।
ਠੀਕ ਆ, ਠੀਕ ਆ। ਤੇ ਉਸ ਤੋਂ ਬਾਅਦ ਗੱਲ ਕਰਦੇ ਇਧਰ।
ਹਾਂ, ਵਿੱਚੋਂ ਫਰਸ਼ ਦਿਖਾ ਦੇ, ਫਰਸ਼ ਬਿਲਕੁਲ ਸਾਫ਼ ਹੈਗਾ।
ਲੈ ਵੀ ਫਰਸ਼ ਦਿਖਾ ਦੇ ਮਾੜਾ ਜਿਹਾ ਕਿਰਨ ਟਰਾਲੀ ਦੇ ਵਿੱਚ ਜਾ ਕੇ। ਲੈ ਵੀ ਫਰਸ਼ ਜਿਹੜਾ ਚੈੱਕ ਕਰ ਸਕਦੇ ਹੋ।
ਤੇ
ਤੇ ਉਸ ਤੋਂ ਬਾਅਦ
ਇਹ ਤੋਂ ਬਾਅਦ ਤੁਹਾਨੂੰ ਟਰੈਕਟਰ ਦਿਖਾਉਣਾ ਜੇ ਕਿਸੇ ਭਰਾ ਨੇ, 855 ਟਰੈਕਟਰ ਰਹਿ ਗਿਆ।
855 ਦਾ ਆ ਤਾਂ ਰਹੀ ਗਿਆ ਸੀ।
ਹਾਂ ਲੈ ਵੀ ਇਹ ਟਰੈਕਟਰ ਵੀ ਤੁਹਾਨੂੰ ਦਿਖਾ ਦੇਣਾ ਵੀਰੇ। ਇਹ ਹੈਗਾਗਾ 2003 ਮਾਡਲ, ਠੀਕ ਹੈ।
3 ਮਾਡਲ,
ਬਾਡੀ ਲਾਈਨ ਦਾ ਬਿਲਕੁਲ ਸਾਫ਼ ਟਰੈਕਟਰ ਹੈ।
ਇਹਦੀ 100 ਸਾਲ ਆਈ ਨਹੀਂ।
ਸੋ ਵੀਰੇ ਬਿਲਕੁਲ ਟੈਂਕੀ ਵਰਗੀ ਸਾਫ਼ ਹੈ, ਪਰ ਹੁਣ ਜਦੋਂ ਥੋੜੀ ਜਿਹੀ ਕਾਹਲੀ ਦੇ ਵਿੱਚ ਸੋ ਕਸੀ ਨਹੀਂ ਗਈ।
ਠੀਕ ਆ,
ਹੁਣ ਤੈਨੂੰ ਜਦੋਂ ਫੋਟੋਆਂ ਕੋਈ ਭਰਾ ਵੀਡੀਓ ਦੇਖ ਕੇ ਮੰਗਾਊਗਾ ਤਾਂ ਆਪਾਂ ਸੋ ਲੱਗੀ ਨਹੀਂ ਭੇਜਾਂਗੇ, ਠੀਕ ਹੈ।
ਹਾਂ ਠੀਕ ਆ। ਮੈਂ ਤਾਂ ਪੂਰਾ ਸਾਫ ਟਰੈਕਟਰ ਹੈਗਾ 100 ਸਾਲ ਦਾ
ਬਿਲਕੁਲ ਬਾਈ, ਜਿਵੇਂ ਆਪਣੀ ਟੈਂਕੀ ਸਾਫ਼ ਪਈ ਆ ਉਵੇਂ ਹਨਾ ਸੋ ਸਾਫ਼ ਹੈ। ਬਾਡੀ ਲਾਈਨ ਦਾ ਬਿਲਕੁਲ ਸਾਫ਼ ਟਰੈਕਟਰ ਹੈ। ਕਿਰਲੋਸਕਰ ਦੇ ਇੰਜਨ ਦੇ ਵਿੱਚ ਆ ਬਾਈ, ਠੀਕ ਹੈ। ਇੰਜਨ ਗੇਅਰ ਦੀ ਪੂਰੀ ਫੁੱਲ ਤਸੱਲੀ ਆ, ਪੂਰਾ ਪੱਕਾ ਬਾਈ। ਇਹ ਵੀ ਆਪਾਂ ਹਾਲ ਪਾ ਕੇ ਆਪਦੀ ਤਸੱਲੀ ਕਰਕੇ ਲਿਜਾ ਸਕਦੇ ਆ।
ਲੈ ਜਾ। ਇਹਦੀ ਡਿਮਾਂਡ ਆ 1,68,000 ਰੁਪਏ।
ਡਿਮਾਂਡ ਇਹਦੀ ਵੀ 2,68,000 ਰੁਪਇਆ ਰੱਖੀ ਹੈ।
ਠੀਕ ਹੈ,
ਪੰਜਾਬ ਨੰਬਰ ਦਾ ਟਰੈਕਟਰ ਹੈਗਾ, ਠੀਕ ਹੈ। ਬਾਕੀ ਟਾਇਰ ਦਿਖਾ ਦੇ, ਟਾਇਰ ਪੱਕੇ ਆ, 55 ਪੈਸੇ ਪਲੱਸ ਟਾਇਰ ਪਏ ਨੇ ਇਹਦੇ, ਠੀਕ ਹੈ।
ਠੀਕ ਹੈ,
ਬਾਕੀ ਰਿੰਬਾਂ ਦਾ ਤੇ ਬਾਈ ਟਰੈਕਟਰ ਤੇ ਕਲਮ ਨਹੀਂ ਲੱਗੀ ਹੈਗੀ ਕਿਤੇ ਵੀ, ਜਿੰਨਾ ਹੈਗਾ ਸਾਰਾ ਓਰੀਜਨਲ ਹੈ।
ਠੀਕ ਹੈ। ਓਰੀਜਨਲ A to Z,
ਇੱਕ ਵਾਰ ਇੱਥੋਂ ਵੀ ਦਿਖਾ ਦੇ ਹਨਾ ਉੱਪਰੋਂ, ਤੇ ਬਿਲਕੁਲ ਸਾਫ਼ ਹੈਗਾ।
ਕਿਸੇ ਪਾਸੋਂ ਲੀਕ ਸੀਕ ਨਹੀਂ ਹੈਗਾ।
ਨਹੀਂ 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 ਵੀਰੇ, ਪੂਰੀ ਤਸੱਲੀ ਆ ਟਰੈਕਟਰ ਦੀ, ਠੀਕ ਹੈ।
ਠੀਕ ਹੈ ਜੀ। ਲੈ ਵੀ
ਤੇ ਇੱਕ ਟਰੈਕਟਰ ਆਪਣੇ ਕੋਲੇ ਖੜਾ ਵੀਰੇ ਐਸਰ।
ਮੈਂ ਐਸਰ ਖੜਾ ਉਹ ਪੁਰਾਣਾ,
ਹਾਂ, ਜੇ ਕਿਸੇ ਭਰਾ ਨੇ ਕੱਖਾਂ ਵਾਸਤੇ ਲੈਣਾਗਾ ਹਨਾ, ਕੱਖ ਢੋਣ ਢੂਣ ਨੂੰ, ਮਨ ਤੋਰੇ ਫੇਰੇ ਵਾਲਾ, ਬਿਲਕੁਲ, ਤਾਂ ਇਹ ਟਰੈਕਟਰ ਆਪਣੇ ਕੋਲੇ ਵੀਰੇ ਖੜਾਗਾ 90 ਮਾਡਲ।
ਛੋਟੇ ਮੋਟੇ ਕੰਮਾਂ ਲਈ, ਛੋਟੇ ਮੋਟੇ ਕੰਮਾਂ ਲਈ ਤੇ ਸਪੇਅਰ ਰੱਖਣਾ ਟਰੈਕਟਰ। 90 ਮਾਡਲ ਐਸਰ ਆ ਮਿੱਤਰੋ।
ਟਰੈਕਟਰ ਬਾਡੀ ਲਾਈਨ ਦਾ ਸਾਫ਼ ਹੈ, ਠੀਕ ਹੈ। ਤੇ ਟਾਇਰ ਨੇ ਵੀਰੇ ਇਹਦੇ ਜੇਕੇ ਦੇ, ਠੀਕ ਹੈ।
ਠੀਕ ਹੈ ਜੀ।
ਤੇ ਇਹ ਪੰਜਾਬ ਨੰਬਰ ਟਰੈਕਟਰ ਹੈ ਤੇ ਇਹਦੀ ਕੀਮਤ ਆਪਾਂ ਰੱਖੀ ਹੈ ਵੀਰੇ 92,000 ਰੁਪਈਆ।
ਡਿਸਟ੍ਰੀਬਿਊਟਰ ਲੱਗਿਆ ਹੋਇਆ ਮਿੱਤਰੋ ਇਹਦੇ ਲਈ ਵੀ।
ਹਾਂ, 92,000 ਰੁਪਈਏ ਦੀ ਕੀਮਤ ਹੈ। ਤੇ ਜੇ ਕਿਸੇ ਭਰਾ ਨੂੰ ਜ਼ਰੂਰਤ ਹੈ ਤਾਂ ਕਰ ਲਿਓ ਸੰਪਰਕ।
ਜਿਵੇਂ ਤੂੜੀ ਵਾਲੀ ਟਰਾਲੀ ਢੋਣ ਨੂੰ ਰੱਖਣਾ ਹੁੰਦਾ ਨਾ ਕਿਸੇ ਨੇ, ਤੂੜੀ ਵਾਲੀ ਦੇ ਨਾਲ ਬਿਲਕੁਲ ਉਹ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ, ਆ ਜਾ। ਤੇ ਅੱਗੇ ਤੁਹਾਨੂੰ ਦਿਖਾ ਦੇਣਾ ਵੀਰੇ 735 ਟਰੈਕਟਰ, ਇਹ ਪੂਰੇ ਵਾਜਬ ਰੇਟ ਦੇ ਵਿੱਚ ਮਿਲ ਜੂਗਾ।
ਤੇ ਅੱਜ ਤੋਂ ਬਾਅਦ 735 ਇੱਕ ਹਨਾ ਹੋਰ।
ਟਰੈਕਟਰ ਮਾੜਾ ਜਿਹਾ ਦੂਰੋਂ ਦਿਖਾ ਦੇ, ਖੜਨੀ ਦਾ ਦੇਖ ਕਿੰਨਾ ਚੰਗਾ ਹੈ।
ਠੀਕ ਆ।
ਜਿੰਨਾ ਇਹ ਟਰੈਕਟਰ ਖੜਨੀ ਦਾ ਚੰਗਾ ਹੈ, ਓਨੀ ਆਪਾਂ ਕਹਿ ਦਾਂਗੇ ਬਈ ਇੰਜਨ ਗੇਅਰ ਦਾ ਪੱਕਾ ਇਹ। ਇਹਦੀ ਵੀ ਆਪਣੀ ਫੁੱਲ ਤਸੱਲੀ ਹੈ। ਬਾਡੀ ਦਿਖਾ ਦੇ, ਬਾਡੀ ਲਾਈਨ ਦਾ ਪੂਰਾ ਸਾਫ਼ ਹੈ। ਤੇ ਇਹ ਟਰੈਕਟਰ ਹੈਗਾ ਵੀਰੇ 95 ਮਾਡਲ, ਸੈਲਫ ਸਟਾਰਟ ਹੈ, ਡਿੱਕ ਵੀਰੇ ਚੱਲਦਾ ਇਹਦਾ, ਠੀਕ ਹੈ। ਆ ਡਰਾਵਲ ਵਿੱਚ ਹੈ ਇਹਦੇ, ਠੀਕ ਹੈ, ਦਿਖਾ ਦੇ ਪਿੱਛੋਂ।
8 ਇੰਚੀ ਸਪੀਕਰਾਂ 'ਚ।
ਤੇ ਇਹਦੀ ਆਪਾਂ ਡਿਮਾਂਡ ਜਿਹੜੀ ਰੱਖੀ ਹੈ ਬਾਈ, ਰੱਖੀ ਹੈ 1,00,000 ਤੇ 20,000 ਰੁਪਈਆ।
1.20, ਸੈਲਫ ਸਟਾਰਟ ਆ ਜਮਾ ਓਕੇ ਆ,
ਹਾਂ, ਸੈਲਫ ਸਟਾਰਟ ਜਮਾ ਓਕੇ ਆ। ਤੇ ਬਾਕੀ ਫਰੰਟ ਬੈਂਪਰ ਜਿਵੇਂ ਲਾਈਟਾਂ ਹਨਾ, ਮਗਰਾਟ ਜਿਵੇਂ ਹੈਗਾ, ਅਸੈਸਰੀ ਜਿੰਨੀ ਕੁ ਹੈਗੀ ਆ ਉਹ ਨਾਲ ਮਿਲੂ।
ਸਾਰਾ ਕੁਝ ਹੋਇਆ ਜਿਹੜਾ ਮਗਰਾਟ ਵਗੈਰਾ। ਠੀਕ ਹੈ।
ਹਾਂ, ਹਰਿਆਣਾ ਨੰਬਰ ਆ ਤੇ ਪੰਜਾਬ ਦੇ ਵਿੱਚ ਇਹ ਨਾ ਹੋਇਆ ਵੇ।
ਨੰਬਰ ਤੇ ਹਰਿਆਣਾ ਨੰਬਰ ਆ ਤੇ ਪੰਜਾਬ ਦੇ ਵਿੱਚ ਨਾ ਹੋਇਆ।
ਹਾਂ, ਨੰਬਰ ਬਾਈ ਡਿਸਪਲੇ ਤੇ ਵੀ ਆਈ ਜਾਂਦਾਗਾ ਹਨਾ।
ਤੇ ਇੱਕ ਨੰਬਰ ਬੋਲ ਦੇ ਮੇਨ,
ਬਾਕੀ ਤੁਹਾਨੂੰ ਮੈਂ ਬੋਲਦਾ ਵੀਡੀਓ ਦੇ ਵਿੱਚ 9872430209 ਆਪਣਾ ਉਹੀ ਨੰਬਰ ਆ ਜਿਹੜਾ ਆਪਣਾ ਪੇਜ ਤੇ ਦਿੱਤਾ ਹੋਇਆ ਹਨਾ, ਸੰਪਰਕ ਕਰ ਲਿਓ। ਤੇ ਇੱਕ ਟਰੈਕਟਰ ਆਪਣੇ ਕੋਲੇ ਹੈਗਾ ਵੀਰੇ 416 ਵਾਲਾ 855, ਠੀਕ ਹੈ। ਇਹ ਹੈਗਾ 96 ਮਾਡਲ, ਪੰਜਾਬ ਨੰਬਰ ਦਾ ਟਰੈਕਟਰ ਹੈਗਾ। ਟਾਇਰ ਦਿਖਾ ਦੇ ਵੀਰੇ, ਪੱਕੇ ਟਾਇਰ ਨੇ ਇਹਦੇ ਅਪੋਲੋ ਦੇ। ਇੰਜਨ ਗੇਅਰ ਦੀ ਫੁੱਲ ਤਸੱਲੀ ਹੈ, ਠੀਕ ਹੈ। ਕੀਮਤ ਇਹਦੀ ਹੈਗੀ ਹੈ 1,45,000 ਰੁਪਈਆ।
ਘੱਟ ਰੇਟ 'ਚ ਜਿਹਨੂੰ ਬਜਟ 'ਚ ਚਾਹੀਦਾ ਮਿੱਤਰੋ, 855 ਟਰੈਕਟਰ।
ਬਿਲਕੁਲ, ਹੁਣ ਜਿਵੇਂ ਕੱਦੂ ਕੁੱਦੂ ਨੂੰ ਮੂਹਰੇ ਯਾਰ ਲੋੜ ਆ ਗਈ ਹੈ ਨਾ, ਇਹ ਵਾਜਬ ਰੇਟ 'ਚ ਦੇ ਦਾਂਗੇ ਟਰੈਕਟਰ ਆਪਾਂ ਪੂਰਾ, ਠੀਕ ਹੈ।
ਠੀਕ ਹੈ।
ਇੱਕ ਹੋਰ ਖੜਾ ਗਾ, ਇੱਕ ਹੋਰ ਖੜਾ ਗਾ, ਉਹ 98 ਮਾਡਲ ਟਰੈਕਟਰ ਹੈਗਾ, ਬਾਹਰ ਪੰਪ ਹੈਗਾ, ਠੀਕ ਹੈ।
ਤੇ ਨੰਬਰ ਮਿੱਤਰੋ ਸਕਰੀਨ ਦੇ ਉੱਤੇ ਚੱਲੀ ਜਾਂਦਾ। ਠੀਕ ਹੈ,
ਤੇ ਉਹ ਵੀ ਸੰਪਰਕ ਕਰ ਲਓ ਜੇ ਕਿਸੇ ਭਰਾ ਨੇ ਖਰੀਦਣਾਗਾ।
ਠੀਕ ਹੈ। ਤੇ ਇੱਧਰ ਇੱਕ ਆ ਗਈ ਟਰਾਲੀ।
ਇੱਕ ਇਹ ਆ ਗਈ ਟਰਾਲੀ ਵੀਰੇ, ਨਵੇਂ ਮਾਡਲ ਦੇ ਵਿੱਚ ਆ ਗਈ, 8 ਇੰਚੀ ਚੈਨਰ ਆ ਗਏ, ਲਿਫਟ ਵਾਲੇ ਆ ਗਈ, ਡਬਲ ਟਾਇਰ ਆ ਗਈ, ਠੀਕ ਹੈ।
ਠੀਕ ਹੈ।
ਇਹ ਮਾੜਾ ਜਿਹਾ ਵੀਡੀਓ ਥੱਲਿਓਂ ਨਾ ਦਿਖਾ ਦੇ ਬਾਈ, ਥੋੜੇ ਥੱਲਿਓਂ ਦਿਖਾ ਦੇ ਬੱਤੇ ਬੁੱਤੇ ਬਾਈ, ਜਿਹੜੇ ਆਮ ਪਤਾ ਸਾਰਿਆਂ ਨੂੰ ਨਾ ਦੇਖ ਲੈਣਗੇ ਵੀ ਆਹ ਗੱਲਬਾਤ ਹੈ। ਇਹਦੇ ਬੱਤੇ ਆਮ ਨਾਲੋਂ ਫਰਕ ਹੈਗਾ, ਠੀਕ ਹੈ। ਤੇ ਟਾਇਰ ਦਿਖਾ ਦੇ, 10 ਨੱਟੀ ਵੀਰੇ ਇਹਦੇ ਹੱਬ ਆ ਗਈ, ਠੀਕ ਹੈ। ਤੇ ਇਹਦੀ ਰੇਟ ਦੀ ਗੱਲ ਕਰੀਏ 1,45,000 ਰੁਪਇਆ ਰੇਟ ਹੈ ਇਹਦਾ ਵੀਰੇ। ਜਾਲ ਸਮੇਤ ਆ, ਜਾਲ ਜੂਲ ਲੱਗਿਆ ਹਨਾ। ਤੇ ਬੈੱਡ ਇਹਦਾ ਉੱਚਾ ਆ ਗਿਆ, 3.5 ਫੁੱਟ ਬੈੱਡ ਹੋਊਗਾ, ਜਾਲੀ ਲੱਗੀ ਵੀ ਆ।
3.5 ਫੁੱਟ ਬੈੱਡ, ਜਾਲੀ ਲੱਗੀ ਹੋਈ ਹੈ ਵੈਸੇ, ਤੂੜੀ ਵਾਲੀ ਤੇ ਵੀ ਕੰਮ ਸਾਰੂਗੀ, ਟੋਪੀ ਧਰ ਕੇ ਕੱਲੀ।
ਹਾਂ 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 ਬਾਈ, ਟੋਪੀ ਧਰਨੀ ਆ ਉੱਤੇ ਹਨਾ, ਪਿੱਛੇ ਬੰਗੇ ਆ ਗਏ, ਸਾਰੀ ਕੰਪਲੀਟ ਹੈ। ਤੇ
ਤੇ ਮਿੱਤਰੋ ਵੀਡੀਓ ਨੂੰ ਤੁਸੀਂ ਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਹੜੇ ਵੀ ਨੇ ਟਰੈਕਟਰ ਲੈਣਾ ਤੇ ਵੇਚਣਾ, ਖਰੀਦਦਾਰੀ ਕਰਨੀ ਹੈ ਕਿਸੇ ਵੀ ਸੰਦ ਦੀ, ਤਾਂ ਕੰਟੈਕਟ ਵਾਲਾ ਨੰਬਰ ਉਹ ਚੱਲੀ ਜਾਂਦਾ, ਤੇ ਵੀਡੀਓ ਨੂੰ ਕਰ ਦਿਓ ਸ਼ੇਅਰ।
ਸ਼ੇਅਰ ਕਰ ਦਿਓ ਬਿਲਕੁਲ
ਤੇ ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ। ਧੰਨਵਾਦ।
ਬਿਲਕੁਲ ਬਾਈ। ਤੇ ਵੀਡੀਓ ਨੂੰ ਸ਼ੇਅਰ ਕਰਿਓ, ਜੇ ਕੋਈ ਸੰਦ ਵੇਚਣਾ ਹੈ ਤਾਂ ਸੰਪਰਕ ਕਰਿਓ ਹਨਾ, ਜੇ ਖਰੀਦਣਾ ਹੀ ਹੈ ਇਕੱਲਾ ਤਾਂ ਵੀ ਆਪਣਾ ਸੰਪਰਕ ਕਰ ਸਕਦੇ ਹੋ। ਬਾਕੀ ਬਈ ਬਰਨਾਲਾ ਦੇ ਵਿੱਚ ਆਪਾਂ ਇੱਥੇ ਤਰਕਸ਼ੀਲ ਚੌਂਕ ਦੇ ਵਿੱਚ ਮੰਡੀ ਲਾਉਂਦੇ ਆ ਹਨਾ, ਤੇ ਛੋਟੀ ਮੰਡੀ ਇੱਥੇ ਲਾਉਂਦੇ ਆਗੇ, ਜਿਹੜੀ ਛੋਟੀ ਮੰਡੀ ਵੱਜਦੀ ਹੈ ਤਰਕਸ਼ੀਲ ਚੌਂਕ ਕੋਲ, ਠੀਕ ਹੈ, ਬੱਬੂ ਦੀ ਮੰਡੀ ਵੱਜਦੀ ਹੈ। ਇੱਥੇ ਆ ਕੇ ਤੁਸੀਂ ਕੋਈ ਵੀ ਸੰਦ ਆਪਣਾ ਵੇਚਣਾਗਾ ਇਹ ਮੰਡੀ ਦੇ ਵਿੱਚ ਲਾਉਂਗੇ ਤਾਂ ਜਿਹੜੀ ਇੱਥੇ ਵੀਡੀਓ ਬਣੂਗੀ ਹਨਾ, ਉਹ ਬਿਲਕੁਲ ਫ੍ਰੀ ਹੋਊ ਆਪਣੇ ਚੈਨਲ ਤੋਂ। ਕੋਈ ਵੀ ਭਰਾ ਇੱਥੇ ਆ ਸਕਦਾਗਾ ਜੇ ਕੋਈ ਖੇਤੀਬਾੜੀ ਦਾ ਸੰਦ ਵੇਚਣਾਗਾ। ਤੇ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ, ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ।